ਗੁਜਰਾਤੀ ਸਮਾਜ ਦੇਵੀ ਪੂਜਨ ਅਤੇ ਸਮੂਹ ਮਹੱਲਾ ਵਾਸੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਲ ਮਿਲ ਕੇ ਤੀਸਰਾ ਸ੍ਰੀ ਗਣੇਸ਼ ਉਤਸਵ ਖੇੜਾ ਰੋਡ ਫਗਵਾੜਾ ਵਿਖੇ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਜਿੱਥੇ ਸਾਰੇ ਰਲ ਮਿਲ ਕੇ ਸ਼੍ਰੀ ਗਣੇਸ਼ ਜੀ ਦੀ ਪੂਜਾ ਅਰਚਨਾ ਕੀਤੀ, ਉੱਥੇ ਹੀ ਗਣੇਸ਼ ਜੀ ਦੀ ਮਹਿਮਾ ਦਾ ਗੁਣਗਾਨ ਵੀ ਕੀਤਾ ਗਿਆ, ਜਦਕਿ ਕਲਾਕਾਰਾਂ ਵੱਲੋਂ ਝਾਕੀਆਂ ਵੀ ਪੇਸ਼ ਕੀਤੀਆਂ ਗਈਆਂ। ਇਸ ਉਤਸਵ ਦੌਰਾਨ ਵੱਖ ਵੱਖ ਬੁਲਾਰਿਆਂ ਤੋਂ ਇਲਾਵਾ ਸੰਸਥਾ ਦੇ ਮੈਂਬਰਾਂ ਨੇ ਇਲਾਕਾ ਵਾਸੀਆਂ ਨੂੰ ਸ਼੍ਰੀ ਗਣੇਸ਼ ਉਤਸਵ ਦੀਆਂ ਮੁਬਾਰਕਾਂ ਦਿੱਤੀਆਂ ਅਤੇ ਕਿਹਾ ਕਿ ਅਸੀਂ ਮਿਲ ਜੁਲ ਕੇ ਹਰ ਸਾਲ ਇਹੋ ਤਿਉਹਾਰ ਮਨਾਉਂਦੇ ਹਾਂ।
ਜੀ ਭਗਵਾਨ ਕੀ ਜੈ। ਬਈ ਗਣਪਤੀ ਦਾ ਤਿਉਹਾਰ ਅਸੀਂ ਇਹ ਪਾਸੀ ਨਿਊਜ਼ ਵਾਲਿਆਂ ਨੇ ਵੱਲੋਂ ਅਸੀਂ ਦੇ ਰਹੇ ਹਾਂ ਤੇ ਅਸੀਂ ਹਰ ਸਾਲ ਖੇੜਾ ਰੋਡ ਨੌਂ ਨੰਬਰ ਗਲੀ 'ਚ ਬੜੀ ਧੂਮਧਾਮ ਨਾਲ ਮਨਾਉਂਦੇ ਆ। ਇਸ ਸਾਲ ਵੀ ਅਸੀਂ ਤੀਸਰਾ ਗਣਪਤੀ ਬਿਠਾਇਆ ਹੋਇਆ ਹੈ ਤੇ ਅਸੀਂ ਫਗਵਾੜਾ ਨਿਵਾਸੀਆਂ ਨੂੰ ਸਾਰਿਆਂ ਨੂੰ ਕਹਿੰਦੇ ਆ, ਸਾਡੀ ਸਭ ਬੇਨਤੀ ਹੈ ਹੱਥ ਜੋੜ ਕੇ, ਇੱਥੇ ਅੱਜ ਲੰਗਰ ਹੈ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਗਣਪਤੀ ਬਿਠਾਇਆ ਹੋਇਆ ਹੈ ਤੇ ਪਾਸੀ ਨਿਊਜ਼ ਵਾਲਿਆਂ ਨੂੰ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਆ।
ਅੱਜ ਗਣਪਤੀ ਵਿਸਰਜਨ ਆ ਭਾਈ ਤਿੰਨ ਵਜੇ ਦਾ ਤੇ ਅੱਜ ਲੰਗਰ ਆ ਸਤਾਰਾਂ ਤਾਰੀਖ ਨੂੰ ਭਾਜੀ, ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਭਾਈ। ਖੇੜਾ ਰੋਡ ਪ੍ਰੇਮ ਨਗਰ, ਖੇੜਾ ਰੋਡ ਨੌਂ ਨੰਬਰ ਗਲੀ ਤੇ ਗੁਜਰਾਤੀ ਦੇਵੀ ਪੂਜਕ ਸਮਾਜ ਹੈ ਭਾਜੀ।
ਨੌਂ ਨੰਬਰ ਗਲੀ।
ਬਾਕੀ ਸਾਰੇ ਭਾਈ ਸਾਰੇ ਸਹਿ- ਸਹਿਯੋਗ ਦਿੰਦੇ ਆ, ਗਲੀ ਵਾਲੇ, ਮੁਹੱਲੇ ਵਾਲੇ, ਸਾਰੇ ਬਾਜ਼ਾਰ ਵਾਲੇ ਬਹੁਤ ਸਹਿਯੋਗ ਸਾਨੂੰ ਕਰਦੇ ਆ ਭਾਜੀ।
जय जी। इस बार महल्ले खेड़ा रोड प्रेमनगर गुजराती देवी पूजक हर साल की तरह गणपति अवसर मनाते हैं। तीसरा है गणपति अवसर जी हमारे खेड़ा रोड पे और धूमधाम से बिठाया और झांकियाँ भी हर साल निकालते हैं। पासी जी उन्हों की झांकी है जी हर साल हमारे देवी पूजक। बोल माता रानी की।
की जी। दस दिनों से हमारे सेवादार लगातार दिन रात मेहनत कर रहे हैं और खेड़ा रोड गली नंबर छः गुजराती मला देवी पूजक समाज की ओर से तीसरा गणपति अवसर बिठाया जा रहा है, जो हर साल की तरह इस साल भी हम लगातार गणपति अवसर बिठाए। आप सब लोगों का हमको सहयोग चाहिए, बहुत ही बढ़िया सहयोग है। हमारी इस देवी पूजक समाज के लड़के बहुत अच्छे हैं, बहुत एकता से काम करते हैं, बहुत मन लगा के काम करते हैं।